ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਨਵਾਂ ਨਵੇਂ ਤੇ ਘੈਂਟ ਜਿਹੇ ਬਲੌਗ ਵਿੱਚ ਤੁਹਾਡਾ ਸਵਾਗਤ ਆ ਤੇ ਅਸੀਂ ਬਿਲਕੁਲ ਠੀਕ ਠਾਕ ਹਾਂ ਤੇ ਤੁਸੀਂ ਵੀ ਠੀਕ ਹੀ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਇੱਕ ਗਲੇ ਦਾ ਡਿਜ਼ਾਈਨ ਦੱਸਣ ਲੱਗੀ ਹਾਂ ਤੇ ਉਹ ਮੈਂ ਬਣਾ ਕੇ ਦਿਖਾਉਂਗੀ। ਤੇ ਪਹਿਲਾਂ ਮੈਂ ਗਲਾ ਤਿਆਰ ਵੀ ਕਰ ਲਿਆ, ਬੁਕਰਮ ਲਾ ਕੇ, ਪ੍ਰੈਸ ਲਾ ਕੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਗਲੇ ਦਾ ਡਿਜ਼ਾਈਨ ਮੈਂ ਲਾਈਨਿੰਗ ਵਾਲੇ ਸੂਟ ਤੇ ਬਣਾ ਰਹੀ ਹਾਂ ਲੈਸ ਲਾ ਕੇ, ਤੇ ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਸ ਤਰ੍ਹਾਂ ਬਣਾਉਂਗੀ। ਆਹ ਦੇਖੋ ਜੀ, ਆ ਫੜਿਓ। ਪਲੋਈਆਂ ਮੈਂ ਪਾ ਲਈਆਂ, ਕਮੀਜ਼ ਤਿਆਰ ਕਰ ਲਿਆ, ਅੱਗੇ ਵਾਲਾ ਪਾਸਾ ਅੱਗੇ ਰੱਖ ਲਿਆ। ਤੇ ਆਪਾਂ ਨਾ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦੀ ਹਾਂ, ਇਹ ਸੂਟ ਆ ਸਾਰਾ ਪ੍ਰਿੰਟਡ ਸੂਟ ਆ ਤੇ ਪਲੇਨ ਸਲਵਾਰ ਇਹਦੇ ਨਾਲ ਇੱਦਾਂ ਦੀ ਲਾਈਨਿੰਗ ਨਾਲ ਦੀ। ਤੇ ਉਹਦੇ ਨਾਲੋਂ ਨਾ ਮੈਨੂੰ ਕੱਪੜਾ ਘੱਟ ਗਿਆ ਸੀਗਾ, ਕੱਪੜਾ ਬਚਿਆ ਨਹੀਂ ਗਲੇ 'ਤੇ ਲੀਰ ਲਾਉਣ ਨੂੰ, ਡਿਜ਼ਾਈਨ ਬਣਾਉਣ ਨੂੰ। ਇਸ ਦਾ ਕਰਕੇ ਮੈਂ ਨਾਲ ਦਾ ਹੀ ਡਿਜ਼ਾਈਨ ਬਣਾ ਰਹੀ ਹਾਂ ਇਹਦਾ, ਕੱਪੜੇ ਦਾ, ਕਮੀਜ਼ ਦੇ ਨਾਲ ਦਾ ਹੀ ਡਿਜ਼ਾਈਨ ਬਣਾ ਰਹੀ ਹਾਂ। ਤੇ ਇਸ ਕਰਕੇ ਨਹੀਂ ਮੈਂ ਦੂਸਰਾ ਡਿਜ਼ਾਈਨ ਬਣਾਉਣਾ ਸੀਗਾ, ਸਲਵਾਰ ਦੇ ਕੱਪੜਾ ਕੱਪੜੇ ਦਾ ਬਣਾਉਣਾ ਸੀਗਾ, ਪਲੇਨ ਕੱਪੜੇ ਦਾ। ਤੇ ਉਹ ਫਿਰ ਕੱਪੜਾ ਥੋੜ੍ਹਾ ਰਹਿ ਗਿਆ, ਬਚਿਆ ਨਹੀਂ ਹੈਗਾ, ਫਿਰ ਜੋੜ ਜੇ ਪੈਣੇ ਸੀ, ਫਿਰ ਉਹ ਵਧੀਆ ਨਹੀਂ ਸੀ ਲੱਗਣੇ। ਤੇ ਇਸ ਕਰਕੇ ਮੈਂ ਪਲੋਈਆਂ ਬਣਾ ਲਈਆਂ। ਤੇ ਆਹ ਡਿਜ਼ਾਈਨ ਮੈਂ ਆਈ ਇਸ ਤਰ੍ਹਾਂ ਲੈਸ ਨਾ ਪ੍ਰੈਸ ਨਾਲ ਗਲਾ ਤਿਆਰ ਕਰ ਲਿਆ। ਆਹ ਮੇਰਾ ਚੌਰਸ ਗਲਾ ਸੀ, ਆਹ ਮੇਰੇ ਕੋਲੇ ਦੂਜੇ ਗਲਿਆਂ ਦੇ ਵਿੱਚੋਂ ਕੱਢਿਆ, ਗੋਲ ਗਲਾ ਬਣਾਇਆ। ਇਹ ਮੈਂ ਪ੍ਰੈਸ ਨਾਲ ਦੋਨੇ ਜੋੜ ਲਏ, ਚਪਕਾ ਲਏ। ਤੇ ਇੱਥੇ ਆਪਾਂ ਲਾਉਂਦੇ ਹਾਂ ਇੱਕ ਪੈਨ, ਪੈਨ ਲਾ ਲਿਆ ਜੀ। ਤੇ ਉਸ ਤੋਂ ਬਾਅਦ ਮੈਂ ਇਹਦੇ 'ਤੇ ਧਰ ਕੇ ਨਾ ਡਿਜ਼ਾਈਨ ਬਣਾਉਂਗੀ ਇਹਦਾ। ਤੇ ਡਿਜ਼ਾਈਨ ਬਣਾ ਕੇ ਮੈਂ ਤੁਹਾਨੂੰ ਸਾਰਾ ਦਿਖਾਉਂਗੀ ਤੇ ਲੈਸ ਲਾ ਕੇ ਬਣਾਉਂਗੀ। ਮੈਂ ਗਲੇ ਦਾ ਡਿਜ਼ਾਈਨ ਤਿਆਰ ਕਰਕੇ ਤੁਹਾਨੂੰ ਸਾਰੀ ਫਿਨਿਸ਼ਿੰਗ ਦਿਖਾਉਂਗੀ ਲੈਸ ਲਾ ਕੇ, ਠੀਕ ਹੈ ਜੀ। ਓਨਾ ਚਿਰ ਤੁਸੀਂ ਰੈਸਟ ਕਰੋ, ਕਿਉਂਕਿ ਮੈਨੂੰ ਟਾਈਮ ਲੱਗ ਜਾਣਾ ਬਣਾਉਣ ਲੱਗ, ਲੰਬਾ ਹੋ ਜਾਊਗਾ ਵੀਡੀਓ, ਜ਼ਿਆਦਾ ਲੰਬੀ ਹੋ ਜਾਂਦੀ, ਫਿਰ ਤੁਸੀਂ ਸਕਿੱਪ ਕਰ ਦਿੰਦੇ ਹੋ ਵਿੱਚੋਂ, ਸਕਿੱਪ ਕਰ ਦਿੰਦੇ, ਫਿਰ ਤੁਸੀਂ ਸਕਿੱਪ ਕਰ ਦਿੰਦੇ ਹੋ ਵਿੱਚੋਂ, ਜ਼ਿਆਦਾ ਲੰਬਾ ਵਲੋਗ ਹੋ ਜਾਂਦਾ। ਤੇ ਮੈਂ ਹੁਣ ਇੰਨਾ ਜੋੜ ਲਿਆ, ਉਸ ਤੋਂ ਬਾਅਦ ਆਪਾਂ ਲਾਵਾਂਗੇ ਇੱਥੇ ਸਿਲਾਈ ਵਿਚਾਲੇ ਗੋਲ ਗੋਲ, ਇਹ ਵੀ ਆਪਾਂ ਲਾ ਲਈਏ।
ਬਣਾ ਫਿਰ ਉਸ ਤੋਂ ਬਾਅਦ ਮੈਂ ਪੂਰਾ ਕਰਕੇ ਫਿਰ ਮੈਂ ਸਾਰੀ ਫਿਨਿਸ਼ਿੰਗ ਦਿਖਾਉਂਗੀ। ਹਾਂਜੀ, ਦੇਖੋ ਮੇਰਾ ਡਿਜ਼ਾਈਨ, ਮੈਂ ਡਿਜ਼ਾਈਨ ਤਿਆਰ ਕਰ ਲਿਆ। ਆਹ ਦੇਖੋ ਜੀ, ਫਿਨਿਸ਼ਿੰਗ ਇੱਕ ਸਿਉਣ ਮੇਰੀ ਉਹ ਉਧੇੜਨ ਵਾਲੀ ਰਹਿ ਗਈ ਬਸ। ਆਹ ਵਾਲੀ ਕੱਚੀ ਸਿਲਾਈ ਆਪਣੀ ਉੱਧੜ ਜਾਣੀ ਆ। ਤੇ ਇੱਥੇ ਵਾਸੇ ਆਸੇ ਪਾਸੇ ਇਸ ਤਰ੍ਹਾਂ ਆਪਾਂ ਲਾਵਾਂਗੇ ਬਟਨ, ਹਾਲੇ ਪੂਰਾ ਨਹੀਂ ਤਿਆਰ ਕੀਤਾ। ਤੇ ਇੱਥੇ ਸਾਈਡ ਤੇ ਲਾਵਾਂਗੇ ਆਪਾਂ ਨਾਲ ਦੇ ਬਟਨ ਤੇ ਇਹਦੀ ਆ ਜੂਗੀ ਫਿਨਿਸ਼ਿੰਗ। ਦੇਖੋ ਜੀ ਮੇਰੀ ਫਿਨਿਸ਼ਿੰਗ, ਮੈਂ ਇਸ ਤਰ੍ਹਾਂ ਦਾ ਇਹ ਤਿਆਰ ਕੀਤਾ ਗਲਾ ਲੈਸ ਲਗਾ ਕੇ। ਤੇ ਜੇ ਤੁਹਾਨੂੰ ਇਹ ਮੇਰਾ ਗਲਾ ਸਟਾਰਟ, ਜੇ ਮੈਨੂੰ ਜੇ ਤੁਹਾਨੂੰ ਇਹ ਮੇਰਾ ਗਲਾ ਵਧੀਆ ਲੱਗਿਆ ਹੋਇਆ, ਡਿਜ਼ਾਈਨ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅਗਲੇ subscribe ਜ਼ਰੂਰ ਕਰਨਾ ਮੇਰੇ ਚੈਨਲ ਨੂੰ। ਤੇ ਅੱਗੇ ਕਿਸੇ ਨਵੇਂ ਤੇ ਘੈਂਟ ਜਿਹੇ ਬਲੌਗ ਵਿੱਚ ਤੁਹਾਡਾ ਤੁਹਾਨੂੰ ਮਿਲਦੀ ਹਾਂ। ਮੇਰੇ ਵੀਡੀਓ ਨਾਲ ਬਣੇ ਰਿਹਾ ਕਰੋ, ਪੂਰੀ ਦੇਖਿਆ ਕਰੋ। ਤੇ ਅੱਜ ਦਾ ਇਹੀ ਸੀ ਬਸ ਡਿਜ਼ਾਈਨ, ਮੈਂ ਤੁਹਾਨੂੰ ਬਣਾ ਕੇ ਦਿਖਾਤਾ। ਇਹਦੇ ਬਟਨ ਰਹਿੰਦੇ ਆ ਲੈਣ ਲਾਉਣ ਵਾਲੇ ਹਲੇ ਸਾਈਡਾਂ 'ਤੇ, ਹਲੇ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਬਟਨ ਲਾਉਂਗੀ ਕੱਪੜੇ ਦੇ ਬਣਾ ਕੇ ਤੇ ਉਹ ਮੈਂ ਲਾਉਂਗੀ। ਹੁਣ ਟਾਈਮ ਬਹੁਤ ਹੋ ਚੁੱਕਿਆ ਤੇ ਇਸ ਕਰਕੇ ਮੈਨੂੰ ਜਲਦੀ ਸੀ, ਫਿਰ ਮੈਂ ਤਾਂ ਹੀ ਬਲੌਗ the and ਕਰਤਾ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਫਿਰ ਅਗਲੇ ਤੇ ਨਵੇਂ ਕਿਸੇ ਹੋਰ ਵੀਡੀਓ ਤੇ ਵੀਡੀਓ ਦੇ ਨਾਲ ਤੇ ਨਵੇਂ ਜਿਹੇ ਕਿਸੇ ਘੈਂਟ ਜਿਹੇ ਡਿਜ਼ਾਈਨ ਨਾਲ।
ਤੇ subscribe ਕਰ ਦਿਓ ਇਸ ਚੈਨਲ ਨੂੰ ਜਿਹਦੀ ਤੁਸੀਂ ਵੀਡੀਓ ਦੇਖ ਰਹੇ ਹੋ, ਜਿਹਨੇ ਨਹੀਂ ਕੀਤਾ, ਤੇ ਘੰਟੀ ਮਾਰ ਦਿਓ ਜਿਹੜੀ ਬੈਲ ਸਬਸਕ੍ਰਾਈਬਰ ਦੇ ਸਬਸਕ੍ਰਾਈਬ ਕਰਨ ਤੋਂ ਬਾਅਦ ਔਨ ਹੁੰਦੀ ਹੈ ਨਾ, ਉਸ ਘੰਟੀ ਨੂੰ ਮਾਰ ਦਿਓ ਤੇ ਵੀਡੀਓ ਤੇ ਲਾਈਕ ਕਰ ਦਿਓ, ਠੋਕ ਵੀ ਦਿਓ ਲਾਈਕ, ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ ਵੀਡੀਓ ਤੇ ਕਿੱਦਾਂ ਦੀ ਲੱਗੀ ਇਹ ਵਾਲੀ ਵੀਡੀਓ।
ਆਹ ਦੇਖੋ, ਆਹ ਦੇਖੋ, ਠੀਕ ਹੈ ਜੀ। ਠੀਕ ਹੈ।
ਤੇ ਜਲਦੀ ਜਲਦੀ ਆਪਣੇ ਇੱਕ ਕੇ ਸਬਸਕ੍ਰਾਈਬ ਕੰਪਲੀਟ ਕਰਾ ਦਿਓ ਤੇ ਸਬਸਕ੍ਰਾਈਬ ਕਰ ਦਿਓ ਆਪਣੇ ਚੈਨਲ ਨੂੰ, ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਇੱਕ ਕੇ ਜਾਂ ਦੋ ਕੇ ਜਾਂ ਜਿੰਨੇ ਵੀ ਲੱਖਾਂ ਮਿਲੀਅਨ ਤੇ ਪਹੁੰਚਾਂਗੇ। ਤੇ ਸਬਸਕ੍ਰਾਈਬ ਕਰ ਦਿਓ ਇਸ ਚੈਨਲ ਨੂੰ ਤੇ ਆਪਣੇ ਚੈਨਲ ਨੂੰ ਵੀ। ਤੇ ਬਾਏ।
ਜਦੋਂ ਸਾਡੇ ਸਬਸਕ੍ਰਾਈਬ ਪੂਰੇ ਹੋ ਗਏ ਨਾ, ਉਸ ਉਦੋਂ ਅਸੀਂ ਲਾਈਵ ਵੀ ਆਇਆ ਕਰਾਂਗੇ, ਠੀਕ ਹੈ ਜੀ। ਤੇ ਜੇ ਤੁਹਾਨੂੰ ਕੁਛ ਵੀ
ਜੇ ਤੁਸੀਂ ਲਾਈਵ ਦੇਖਣਾ ਚਾਹੁੰਦੇ, ਸਬਸਕ੍ਰਾਈਬ ਕਰ ਦਿਓ।
ਹਾਂ, ਓਕੇ, ਠੀਕ ਹੈ।
ਬਾਏ।
ਆ ਮੇਰਾ ਵਿੱਚ ਹੀ ਪਿਆ ਹਲੇ, ਇੱਕ ਮਿੰਟ, ਆ ਮੇਰਾ ਸਾਰਾ ਕੱਪੜਾ ਜੁਗਾੜ ਵਿੱਚ ਹੀ ਪਿਆ ਹਲੇ, ਮੇਰੀਆਂ ਬਾਹਾਂ ਲਗਾਉਣ ਵਾਲੀਆਂ ਰਹਿੰਦੀਆਂ ਤੇ ਸਾਈਡਾਂ 'ਤੇ ਵੀ ਲੈਸ ਲਗਾਉਣ ਵਾਲੀ ਰਹਿੰਦੀ। ਮੈਂ ਤੁਹਾਨੂੰ ਇੰਨਾ ਕੁ ਬਣਾ ਕੇ ਦਿਖਾਤਾ ਕਿਉਂਕਿ ਮੈਂ ਬਲੌਗ ਦੇ ਐਂਡ ਕਰਨਾ ਸੀ, ਤਾਂ ਕਰਕੇ ਮੈਂ ਤੁਹਾਨੂੰ ਇੰਨਾ ਕੁ ਡਿਜ਼ਾਈਨ ਦਿਖਾਤਾ, ਤੁਸੀਂ ਆਪ ਵੀ ਸਮਝ ਜਾਓਗੇ। ਤੇ ਜੇ ਵਧੀਆ ਲੱਗਿਆ ਤਾਂ ਤੁਹਾਨੂੰ subscribe ਜ਼ਰੂਰ ਕਰ ਲਿਓ ਚੈਨਲ ਨੂੰ ਤੇ ਅਗਲੇ ਵੀਡੀਓ 'ਚ ਮਿਲਦੇ ਹਾਂ। Thank you ਜੀ।